ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? Good morning. ਅੱਜ ਚੱਲੇ ਆਂ ਪਟਿਆਲੇ। ਪਟਿਆਲੇ ਚੱਲੇ ਆਂ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਪਰਮੇਸ਼ਰ ਦਵਾਰ ਗੁਰਦੁਆਰੇ। ਲਓ ਫਿਰ ਉੱਥੇ ਚੱਲਦੇ ਆਂ ਅੱਜ ਤੇ ਦਿਖਾਉਂਦੇ ਆਂ ਤੁਹਾਨੂੰ ਵੀ। ਹੋਰ ਨਾਲ ਮੁੰਡੇ ਚੱਲੇ ਨੇ, ਮਿੰਟੂ, ਕਰਨਾ, ਬੱਬੂ, ਮੋਨੂ, ਸਾਰੇ ਚੱਲੇ ਨੇ। ਤੇ ਸੋ ਜਦੋਂ ਆ ਜਾਂਦੇ ਮੈਂ ਫਿਰ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਣਾ ਵਾ ਤੇ ਫਿਰ ਮਿਲਦੇ ਆਂ ਜੀ।
ਮੇਰਾ ਯਾਰ ਸੁਦਾਮਾ ਆਇਆ, ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ, ਮੇਰਾ ਯਾਰ ਸੁਦਾਮਾ ਆਇਆ।
ਹਾਂ ਵੀ ਮੋਨੂ, ਨਹੀਂ, ਆਪਾਂ ਕਿੰਨੇ ਟਾਈਮ ਦੇ ਵਿੱਚ ਆਪਾਂ ਪਹੁੰਚ ਜਾਵਾਂਗੇ ਕਿਰਨ?
ਕਹਿ ਦਿਓ। ਵੀਰ ਜੀ, ਆਪਾਂ 5 ਵਜੇ ਆ ਵੀਰ ਜੀ, 6:30 ਆਪਾਂ ਪਟਿਆਲੇ ਦੀ ਧਰਤੀ ਤੇ ਹੋਵਾਂਗੇ ਵੀਰ ਜੀ। ਜਿਹੜਾ 30 ਕਿਲੋਮੀਟਰ ਸਰਹੰਦ ਤੋਂ ਅੰਦਰ ਪਟਿਆਲਾ ਵਾ, ਉਹਨੇ ਟਾਈਮ ਖਾਣਾ ਵੀਰ ਜੀ। ਆਹ ਦਿੱਲੀ ਰੋਡ ਆ, ਜਾ ਚੜ੍ਹਨਾ ਵੀਰ ਜੀ, ਇਹ ਤੇ ਜਮਾਂ ਟਾਈਮ ਨਹੀਂ ਲੱਗਣਾ। ਗੱਡੀ ਆਪਣੇ ਕੋਲੇ ਵੀਰ ਜੀ ਇੱਕ ਨੰਬਰ ਆ। ਹੁਣੀ ਚੈਂਬਰ 'ਚ ਹੀ ਸੀਲਾਂ ਪਵਾ ਕੇ ਗੇਅਰ ਦੀਆਂ ਤੁਰੇ ਆ। 1200 ਰੁਪਇਆ ਲੱਗਿਆ ਜੀ।
ਗਰੀਬ ਮਾਰ ਕਰਾ ਕੇ।
ਫਾਟਕ ਵਾਲਿਆਂ ਨੂੰ ਆਪਾਂ ਚੇਤਾਵਨੀ ਦੇਣੀ ਆ ਵੀ ਜੰਪ ਥੋੜੇ ਕਰੋ, ਗਰੀਬ ਮਾਰ ਹੁੰਦੀ ਆ ਕਿਸੇ ਵੀਰ ਦੀ। ਕਹਿ ਦਿਓ ਕ੍ਰਿਸ਼ਨ ਮੁਰਾਰੀ ਨੂੰ, ਮੇਰਾ ਯਾਰ।
ਹਵਾ ਨਾਲ ਹੀ ਜਾਂਦਾ ਹੁੰਦਾ।
ਹਾਂ, ਢੱਡਰੀਆਂ ਵਾਲੇ ਨੇ ਲੈ ਕੇ ਨਹੀਂ ਦੇਣਾ। ਆਪਾਂ ਇਸ ਟਾਈਮ ਪਰਮੇਸ਼ਰ ਦਵਾਰ ਪਟਿਆਲਾ, ਜੋ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਹੈਗਾ ਦਵਾਰ, ਉੱਥੇ ਜਾ ਰਹੇ ਹਾਂ। ਹੁਣ ਇਸ ਟਾਈਮ ਅਸੀਂ ਦਿੱਲੀ ਰੋਡ ਤੇ ਹਾਂ ਜੀ। ਇੱਥੋਂ ਸਾਡਾ 40 ਕੁ ਕਿਲੋਮੀਟਰ ਦਾ ਸਫ਼ਰ ਹੋਰ ਰਹਿ ਗਿਆ ਤੇ ਸਾਡੀ ਮਰੂਤੀ 80 ਤੇ ਜਾ ਰਹੀ ਆ। ਅਸੀਂ
ਛਗਾਟੇ, ਛਗਾਟੇ ਪਾਉਂਦੀ, ਛਗਾਟੇ, ਛਗਾਟੇ।
ਟਾਈਮ ਨਾਲ ਅਸੀਂ ਜਾ ਪਹੁੰਚਣਾ, ਕਿਉਂਕਿ ਲੰਗਰ ਵੀ ਛਕਣਾ ਅਸੀਂ, ਫਿਰ ਬਾਅਦ ਚ ਟੈਸਟ ਟੁਸਟ ਵੀ ਕਰਾਉਣੇ ਆ। ਤੇ ਅਸੀਂ ਲਵੇ ਜਾ ਲੱਗਣਾ ਬਸ। 7:30 ਵਜੇ ਦਾ ਟਾਈਮ ਆ, 7 ਵਜੇ ਤੋਂ ਪਹਿਲਾਂ ਅਸੀਂ ਪਟਿਆਲੇ ਹੋਵਾਂਗੇ, ਪਟਿਆਲੇ ਦਾ ਸੜਕ।
ਆਪਾਂ ਪਿੰਡ ਭਲੂਰ ਤੋਂ ਆਏ ਹਾਂ। ਪਹਿਲਾਂ ਵੀ ਆਉਂਦੇ ਆ ਵੈਸੇ, ਹੁਣ ਫਸਟ ਟਾਈਮ ਅਸੀਂ ਇੱਧਰ ਦੀ ਆ ਰਹੇ ਹਾਂ, ਮੁੰਡੇ ਨਵੇਂ ਆ। ਹਾਂਜੀ, ਠੀਕ ਹੈ, ਓਕੇ ਜੀ, thank you. ਉਹਨੇ ਸੰਗਰੂਰ ਰੋਡ ਹੀ ਕਿਹਾ ਵਾ, ਰਜਿੰਦਰਾ ਹਸਪੀਟਲ ਤੋਂ ਸਿੱਧਾ ਵਾ।
ਆਹ ਦੇ ਸਾਹਮਣੇ ਆ ਸੰਗਰੂਰ ਰੋਡ।
ਬਸ ਫਿਰ ਸਿੱਧਾ।
ਪਟਿਆਲਾ ਸੰਗਰੂਰ।
ਹਾਂ, ਸਿੱਧਾ ਜਾ।
ਚੱਕ ਭੈਣ ਚੋ ਪਟਿਆਲਾ ਸੰਗਰੂਰ। ਲੈ ਗੁਰਦੁਆਰਾ ਦੂਰ ਚੱਕ ਹੋ ਗਈ ਲਾਲ ਬੱਤੀ ਓਏ।
ਦੇਖੋ ਜੀ, ਦੇਖੋ।
ਕਿੰਨੇ ਟਾਈਮ ਦਾ ਰਸਤਾ ਰਹਿ ਗਿਆ ਜੀ?
15 ਕੁ ਮਿੰਟ ਦਾ ਰਹਿ ਗਿਆ ਵੀਰ ਜੀ। ਓਏ ਆ ਯਾਰ ਜਵਾਕ ਲੈ।
10 ਰੁਪਏ।
ਆ ਬਾਈ।
ਕਿਹੜੀ ਵੀਡੀਓ ਬਣਾਉਣੀ?
ਹਾਏ ਹਾਏ।
ਕੰਗਣਾ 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 ਦੰਦੇ ਲੱਗੀ ਮੈਂ ਸੰਗਣਾ ਕੰਗਣਾ ਦੀ ਲੰਨ ਜੱਟ ਠੋਕ ਠੋਕ ਕੇ ਜਨਾ ਚੁੱਕਣਾ ਤਾੜੀ ਉਹਦੀ ਦਿੱਲੀ ਪੌਂ ਉਹਦੀ ਫੇਰ ਦੀ ਫੁੱਦੀ ਵਿੱਚ ਵਾਲ ਕੱਢ ਲਏ।
ਚੱਲ ਭੈਣ ਚੋ। ਆ ਮੈਂ ਸਹੀ ਦੱਸਦਾ ਪਿਆ ਵਾ, ਮੁੜਨਾ ਕਿੱਥੇ ਆ ਯਾਰ, ਹੁਣ ਮੁੜਨਾ ਵਾ ਜੀ ਆ ਪਤਾ ਕਿੱਥੇ ਗੱਡੀ ਮੜੀ ਆ।
ਹੁਣ
ਹਾਂ, ਉਹ ਸੰਗਰੂਰ ਰੋਡ ਹੀ ਆ ਸਿੱਧਾ।
ਹਾਂ, ਉਹ ਦੇ ਸੰਗਰੂਰ। ਚਲੋ, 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 ਚਲੋ।
ਇੱਧਰ ਨੂੰ ਜਾਣਾ ਆਪਾਂ?
ਹਾਂ, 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 ਫਾਟਕ ਰੋਡ।
ਹਾਂ, ਉਹਦੇ ਸਾਹਿਬ, ਮੁਲਾਜ਼ਮ ਸਾਹਿਬ ਕਿਵੇਂ?
ਕੌਣ, ਕੌਣ?
ਮੁਲਾਜ਼ਮ ਦੀ ਬਣਾ ਲਾ। ਦਿਖਾ ਦੇ ਪੈਂਟ ਨੈਰੋ ਪਾਈ ਇਹਨੇ। ਤੂੰ ਸਾਲਾ ਗਰਮੀ ਪਈ ਆ, ਤੂੰ ਨੈਰੋ ਪਾਈ ਫਿਰਦਾ ਨਾ।
ਲਓ ਜੀ, ਪਰਮੇਸ਼ਰ ਦਰਬਾਰ ਪਹੁੰਚ ਗਏ ਅਸੀਂ, ਗੁਰਦੁਆਰਾ ਸਾਹਿਬ। ਦੇਖੋ। ਦੇਖੋ ਵੀਰ ਜੀ, ਪਹੁੰਚ ਗਏ ਅਸੀਂ ਪਰਮੇਸ਼ਰ ਦਵਾਰ। ਯਾਦਗਾਰੀ ਤਸਵੀਰਾਂ। ਲਓ ਵੀਰ ਜੀ, ਲੰਗਰ ਹਾਲ ਦੇਖੋ, ਲੰਗਰ ਹਾਲ।
ਵਾਧੂ ਖੁਸ਼ੀਆਂ ਉਹ ਇੱਕ ਬੱਚਾ ਦਿਓ, ਉਹਨੂੰ ਖੁਸ਼ੀਆਂ ਵੰਡੀਆਂ। ਕਲੇਸ਼ ਤੇਰੇ ਕੋਲ ਹੈ, ਬੱਚੇ ਨੂੰ ਵੀ ਕਲੇਸ਼ ਤੋਂ।
ਬੱਚੇ ਨੂੰ ਦੁੱਖ ਦਓਗੇ ਤੁਸੀਂ ਪੈਦਾ ਕਰਕੇ? ਤੁਹਾਡੇ ਘਰ ਜਾ ਕੇ ਬੱਚਾ ਵੇਖੂਗਾ, ਉਹਦਾ ਵਿਚਾਰੇ ਦਾ ਕਸੂਰ ਕੀ ਸੀ? ਉਹਦਾ ਇਸ ਘਰ ਦਾ ਫਿਰ ਜਿੰਨੇ ਪੈਸੇ ਵਾਲੇ ਨੇ ਸਭ ਖੁਸ਼ ਹੋਣੇ ਚਾਹੀਦੇ ਸੀ। ਮੈਨੂੰ ਲੱਗਦਾ ਜ਼ਿਆਦਾ ਦੁਖੀ ਨੇ। ਜਿੰਨੇ ਜ਼ਿਆਦਾ ਜ਼ਮੀਨਾਂ ਵਾਲੇ ਨੇ ਖੁਸ਼ ਹੋਣੇ ਚਾਹੀਦੇ ਸੀ। ਨਹੀਂ, ਨਹੀਂ, ਕੋਈ ਮਤਲਬ ਨਹੀਂ। ਇਹਦੇ ਛੱਪੜੀ ਵਾਲਾ ਵੀ ਕਮਾਈ ਕਰ ਲੇ, ਤਾਂ ਵੀ ਨਜ਼ਾਰੇ ਚੱਲੂਗਾ। ਕੱਚੇ ਕੋਠੇ ਵਾਲਾ ਵੀ ਕਮਾਈ ਕਰ ਲੇ, ਨਜ਼ਾਰੇ ਚੱਲੂਗਾ। ਅਸੀਂ ਪਰਸੋਂ ਚੌਥੇ ਕੈਂਪ ਲਾਇਆ, ਮੈਂ ਇਕੱਲਾ ਬੈਠਾ ਸੋਚਾਂ। ਚਲੋ ਦਿਮਾਗ ਚੱਲਦਾ ਹੀ ਹੁੰਦਾ ਸੋਚਣਾ।
ਉਹ ਯੂਪੀ ਦੀ ਗੱਡੀ ਆ ਭੈਣ।
ਹਾਂ, ਬਿਲਕੁਲ। ਆਹ ਕੌਣ ਸੀ ਬਾਈ?
ਇਹਨੂੰ ਕਰੀਂਗੇ ਨਾ, ਇਹਨੂੰ ਕਰ ਲਾ ਬਾਈ।
ਬਾਈ ਕੀ?
ਬਾਈ ਕੀ?